ਸੋ ਹਾਂਜੀ, ਆਪਾਂ ਮੌੜ ਮੰਡੀ ਬੱਕਰੀਆਂ ਦੀ ਮੰਡੀ ਤੇ ਤੁਹਾਨੂੰ ਬੱਕਰੀਆਂ ਦਿਖਾਉਣ ਲੱਗੇ ਹਾਂ, ਬੀਟਲ ਬੱਕਰੀਆਂ। ਕੱਲੀ ਕੱਲੀ ਬਾਰੇ ਆਪਾਂ ਡਿਟੇਲ ਦੇਵਾਂਗੇ। ਸੋ ਹਾਂਜੀ, ਆਪਾਂ ਨੂੰ ਦੱਸ ਦੇ ਕਿੰਨੇ ਕੁ ਨਗ ਲੈ ਕੇ ਆਏ ਸੇਲ ਵਾਸਤੇ ਆਪਾਂ?
ਆਪਣੇ ਕੋਲੇ 15-16 ਨਗ ਆ ਬਾਈ।
ਠੀਕ ਆ, ਸੇਲ ਹੋ ਗਏ ਕੁਛ?
ਹਾਂ, ਆਪਾਂ 7 ਨਗ ਸੇਲ ਕਰਤੇ।
ਠੀਕ ਆ।
3-4 ਲੈ ਲਏ।
ਹਾਂ, ਕਿਹੜੇ ਕਿਹੜੀਆਂ ਬੱਕਰੀਆਂ ਆਪਾਂ ਨੂੰ ਦੱਸ ਦਿਓ। ਆਹ ਬੱਕਰੀ ਜਿਵੇਂ।
ਇਹ ਬੱਕਰੀ ਬਈ ਛੇ ਦੰਦ ਹੈਗੀ, 38 ਪਲੱਸ ਹਾਈਟ ਹੈਗੀ।
38 ਪਲੱਸ ਹਾਈਟ ਆ।
ਹਾਂ, ਦਿਨਾਂ ਤੇ ਹੀ ਆ ਬਸ।
ਦਿਨਾਂ ਤੇ ਸੂਣ ਵਾਲੀ ਆ। ਦੇਖੋ ਵੀ ਵਧੀਆ ਕੁਆਲਿਟੀ ਦੇ ਵਿੱਚ ਬੱਕਰੀ, ਚੰਗੇ ਥਣ ਹਵਾਨੇ ਦੀ ਹੈ। ਤੇ ਕੀ ਮੁੱਲ ਵਗੈਰਾ ਕਰਦੇ ਆਪਾਂ ਇਹਦਾ?
ਮੁੱਲ ਇਹਦਾ 50,000 ਬਈ।
50,000 ਰੁਪਏ, ਠੀਕ ਆ। ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਮਾਣ ਤਾਨ
ਠੀਕ ਆ। ਤੇ ਅੱਗੇ ਬੱਕਰੀ ਆ, ਆਹ ਕੁਆਲਿਟੀ ਚੈੱਕ ਕਰ ਸਕਦੇ ਆ।
ਆ ਵੀ ਛੇ ਦੰਦ ਹੀ ਹੈਗੀ।
ਛੇ ਦੰਦ ਬੱਕਰੀ।
ਇਹ ਵੀ ਦਿਨਾਂ ਤੇ ਹੀ ਹੈ।
ਦਿਨਾਂ ਤੇ ਸੂਣ ਵਾਲੀ ਹੈ।
ਇਹਦੀ ਹਾਈਟ 36 ਪਲੱਸ ਆ ਬਈ।
36 ਪਲੱਸ ਹਾਈਟ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰ ਲਓ। ਠੀਕ ਹੈ। ਇਹਦਾ ਮੁੱਲ?
ਇਹਦਾ ਮੁੱਲ 35,000 ਆ ਬਈ।
ਇਹਦਾ ਮੁੱਲ 35,000 ਰੁਪਏ, ਠੀਕ ਹੈ। ਤੇ ਅੱਗੇ?
ਅੱਗੇ ਆ।
ਠੀਕ ਹੈ। ਇਹ ਕਿੰਨੇ ਦੰਦ ਹੋਈ?
ਇਹ ਮੇਰੇ ਖਿਆਲ ਚ ਇਹ 8 ਦੰਦ ਆ ਬਈ।
ਇਹ 8 ਦੰਦ ਆ, ਪੂਰੇ ਦੰਦਾਂ ਚ।
ਇਹ 3 ਮਹੀਨਿਆਂ ਦੀ ਗੱਭਣ ਹਾਂ।
ਇਹ 3 ਮਹੀਨਿਆਂ ਦੀ ਗੱਭਣ।
ਇਹ 37 38 ਹਾਈਟ ਦੀ ਹੈ ਬਈ।
ਇਹਦਾ ਮੁੱਲ? ਠੀਕ ਹੈ, 37 38 ਹਾਈਟ ਹੈ। ਤੇ ਮੁੱਲ?
ਮੁੱਲ ਇਹਦਾ 35,000 ਆ ਬਈ।
ਇਹਦਾ 35,000, ਠੀਕ ਹੈ। ਤੇ ਅੱਗੇ?
ਇਹ ਦੋ ਦੰਦ ਪੱਠ ਬਈ।
ਦੋ ਦੰਦ ਪੱਠ ਆ। ਇਹ ਕ੍ਰੋਸ ਆ?
ਇਹ 2.5 ਮਹੀਨੇ ਗੱਭਣ ਬਈ।
2.5 ਮਹੀਨਿਆਂ ਦੀ ਗੱਭਣ ਆ, ਚਿੱਟੀਆਂ ਅੱਖਾਂ ਦੇ ਵਿੱਚ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ। ਚੰਗੀ।
ਇਹਦੀ 38 ਪਲੱਸ ਹਾਈਟ।
38 ਪਲੱਸ ਹਾਈਟ ਹੈ, ਠੀਕ ਹੈ। ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ 32,000 ਬਈ।
ਇਹਦਾ ਮੁੱਲ 32,000 ਰੁਪਏ। ਚੰਗੀ ਬੱਕਰੀ ਵੀ ਚਿੱਟੇ ਰੰਗ ਦੇ ਵਿੱਚ ਆ, ਬਹੁਤ ਸੋਹਣੀ ਬੱਕਰੀ। ਆਹ ਬੱਕਰੀ ਇਹਦਾ ਤੇ ਪਾਠੀ ਅਜੇ ਵੀ।
ਇਹ ਛੇ ਦੰਦ ਆ ਬਈ।
ਛੇ ਦੰਦ ਦਾ, ਚਿੱਟੀਆਂ ਅੱਖਾਂ ਦੇ ਵਿੱਚ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ, ਚੰਗੇ ਥਣ ਹਵਾਨੇ ਦੀ ਬਈ।
ਹਾਂ।
ਤੇ ਇਹਦੀ ਹਾਈਟ ਕਿੰਨੀ ਕੁ ਹੋਊਗੀ ਲਗਭਗ?
ਇਹਦੀ ਹਾਈਟ 35 36 ਆ ਬਈ।
35 36 ਹਾਈਟ ਹੈ ਇਹਦੀ।
ਹਾਂ।
ਤੇ ਗੱਭਣ?
ਇਹ ਗੱਭਣ ਕਨਫਰਮ ਨਹੀਂ ਬਾਈ।
ਕਨਫਰਮ ਨਹੀਂ ਹੈ, ਖਾਲੀ ਕਰਕੇ ਹੋਊ।
ਹਾਂ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ 18,000 ਬਈ।
ਠੀਕ ਆ।
ਆ ਛੇ ਦੰਦ ਬੱਚਾ ਬਈ।
ਛੇ ਦੰਦ ਬੱਕਰਾ, ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰਾ ਦੇ। ਤਿੱਖੇ ਨੱਕ 'ਚ, ਛੇ ਦੰਦ, ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰ ਲੈ। ਇਹਦੀ ਹਾਈਟ ਕਿੰਨੀ ਕੁ ਹੋਊਗੀ?
ਇਹਦੀ 41 ਪਲੱਸ ਆ ਬਈ।
41 ਪਲੱਸ ਹਾਈਟ। ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ 40,000 ਆ ਬਈ।
40,000 ਰੁਪਏ ਮੁੱਲ ਆ ਬਈ, 41 ਪਲੱਸ ਹਾਈਟ। ਤੇ ਬਾਕੀ ਸਾਰੇ ਨਗ ਸੇਲ?
ਹਾਂ, ਬਾਕੀ ਸੇਲ ਵਾਸਤੇ ਆ ਬਈ ਸਾਰੇ।
ਠੀਕ ਆ, ਸਾਰੇ ਉਹ ਵੀ ਜਾਨਵਰ ਆਉਂਦੇ ਰਹਿੰਦੇ ਆਪਣੇ ਕੋਲ ਸੇਲ ਵਾਸਤੇ?
ਹਾਂ ਬਈ।
ਠੀਕ ਆ। ਮੋਬਾਈਲ ਨੰਬਰ ਬੋਲ ਦੇ ਆਪਦਾ।
ਮੋਬਾਈਲ ਆਪਣਾ 70876 99033 ਬਈ।
ਠੀਕ ਆ, ਠੀਕ ਆ। ਮਾਣ ਤਾਣ ਹੋ ਜੂ ਰੇਟ ਚ?
ਹਾਂ ਹਾਂ ਬਈ, ਮਾਣ ਤਾਨ ਹੋ ਜੂ।
ਠੀਕ ਆ। ਬਾਕੀ ਜਾਨਵਰ ਆਉਂਦੇ ਰਹਿੰਦੇ ਆ ਬਈ, ਜੇ ਕਿਸੇ ਨੇ ਜਾਨਵਰ ਲੈਣੇ ਨੰਬਰਾਂ ਤੇ ਕਰ ਲੈ ਸੰਪਰਕ।
ਬੀਟਲ, ਬਰਬਰੀ, ਕਾਟੂ, ਹਰੇਕ ਤਰ੍ਹਾਂ ਦੇ ਮਾਲ ਹੁੰਦਾ ਬਈ।
ਠੀਕ ਆ, ਸਾਰੇ ਤਰ੍ਹਾਂ ਦਾ ਮਾਲ ਆਉਂਦਾ, ਬੀਟਲ ਬਰਬਰੀ ਹੋ ਗਿਆ, ਸਾਰੇ ਤਰ੍ਹਾਂ ਦਾ ਮਾਲ ਆਉਂਦਾ। ਤੇ ਨੰਬਰਾਂ ਤੇ ਕਰ ਲੈ ਸੰਪਰਕ। ਪਿੰਡ ਭਲਾਈਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਪਿੰਡ ਭਲਾਈਆਣਾ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਆ ਬਈ, ਧੰਨਵਾਦ। ਬਾਕੀ ਅੱਗੇ ਦੇਖ ਲਓ ਮੰਡੀ ਬਈ, ਤੇ ਆਹ ਬੱਕਰੀਆਂ ਦੀ ਵੀ ਆਪਾਂ ਤੁਹਾਨੂੰ ਦਿੰਨੇ ਆ ਡਿਟੇਲ, ਬੱਕਰੇ ਚੰਗੇ। ਤੇ ਬਾਕੀ ਮੰਡੀ ਦੇਖ ਲਓ ਬਈ, ਬਹੁਤ ਜ਼ਿਆਦਾ ਮੰਡੀ ਭਰੀ ਆ। ਅਗਲੀ ਵੀਡੀਓ 'ਚ ਦਿਖਾਵਾਂਗੇ ਆਹ ਮੰਡੀ, ਆਹ ਜਿਹੜੀਆਂ ਬੱਕਰੀਆਂ ਇਹਨਾਂ ਦੀ ਆਪਾਂ ਅਗਲੀ ਵੀਡੀਓ 'ਚ ਡਿਟੇਲ ਦੇਵਾਂਗੇ। ਧੰਨਵਾਦ।